ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜਿਨ ਸਿਰਿਆ ਤਿਨ ਸਵਾਰਿਆ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਨਾ ਆਪਾਂ ਗੱਲ ਕਰਨ ਲੱਗ ਰਹੇ ਹਾਂ ਪਰਮਾਤਮਾ ਤੇ ਵਿਸ਼ਵਾਸ ਵਾਲੀ। ਜੇ ਪਰਮਾਤਮਾ ਤੇ ਵਿਸ਼ਵਾਸ ਹੋਵੇ ਤਾਂ ਆਪਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਇਹ ਮੇਰੇ ਨਾਲ ਆਪਣੇ ਆਪ ਦੇ ਨਾਲ ਹੋਇਆ, ਮੇਰੀ ਹੱਡ ਬੀਤੀ ਸੁਣਾ ਰਹੀ ਹਾਂ ਮੈਂ ਤੁਹਾਨੂੰ। ਕੁਛ ਟਾਈਮ ਪਹਿਲਾਂ ਨਾ, ਮਤਲਬ ਕਿ ਜਦੋਂ ਮੇਰੇ ਵਿਆਹ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀਗਾ, ਅਤੇ ਉਦੋਂ ਨਾ ਸਾਡੇ ਘਰ ਦੇ ਕੁਛ ਇੱਦਾਂ ਦੇ ਰੁਝੇਵੇਂ, ਕੁਛ ਇੱਦਾਂ ਦੇ ਹਾਲਾਤ ਚੱਲ ਰਹੇ ਸੀਗੇ ਕਿ ਮੈਨੂੰ ਇਹ ਲੱਗਦਾ ਸੀ ਵੀ ਮੈਂ ਛੱਡ ਜੂੰਗੀ ਇਹ ਘਰ, ਵੀ ਮੈਂ ਇੱਥੇ ਰਹਿਣਾ ਨਹੀਂ ਗਾ। ਹਾਂਜੀ, ਅਤੇ ਡਿਪਰੈਸ਼ਨ 'ਚ ਚਲੀ ਗਈ ਮੈਂ ਅਤੇ ਲੋੜ ਪੈ ਗਿਆ, ਤਿੰਨ ਸਾਲ ਲੋੜ ਦੀ ਦਵਾਈ ਚੱਲੀ ਗਈ। ਅਤੇ ਜਦੋਂ ਨਾ ਮੈਂ ਇੱਥੇ ਆਉਣਾ, ਰੋਈ ਜਾਣਾ ਦਿਨ ਰਾਤ, ਮੈਂ ਰੋ ਰੋ ਕੱਢਣਾ, ਮਤਲਬ ਕਿ ਜੇਲ੍ਹ ਦੀ ਤਰ੍ਹਾਂ। ਦਸ ਦਿਨ ਮੈਂ ਮਸਾਂ ਕੱਢਣਾ, ਦਸ ਦਿਨਾਂ ਬਾਅਦ ਮੈਂ ਕਹਿ ਦੇਣਾ ਵੀ ਬਸ ਮੇਰੀ ਬੱਸ ਹੋ ਗਈ, ਹੁਣ ਮੈਨੂੰ ਲੈ ਜਾਓ, ਮੇਰੇ ਪੇਕੇ ਤੁਰ ਜਾਣਾ ਮੈਂ। ਅਤੇ ਕੁਛ ਦਿਨ ਮੈਂ ਇੱਥੇ ਰਹਿਣਾ, ਫਿਰ ਮੈਂ ਆਪਣੇ ਪੇਕੇ ਜਾ ਵੜਨਾ, ਮਹੀਨਾ ਵੀਹ ਦਿਨ ਉੱਥੇ ਲਾ ਆਉਣੇ, ਫਿਰ ਇੱਥੇ ਆ ਜਾਣਾ। ਅਤੇ ਵੀ ਹੈ ਨਾ, ਫਿਰ ਨਾ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਵਾਹਿਗੁਰੂ 'ਤੇ ਵਿਸ਼ਵਾਸ ਕਰੋ, ਵਾਹਿਗੁਰੂ ਦਾ ਨਾਮ ਜਪੋ ਅਤੇ ਤੇਰਾ ਆਪਣੇ ਆਪ ਇੱਥੇ ਮਨ ਲੱਗਣ ਲੱਗ ਜੂ, ਆਪਣੇ ਆਪ ਤੈਨੂੰ ਪਰਮਾਤਮਾ ਸਭ ਕੁਛ ਦੇਊਗਾ। ਹਾਂਜੀ, ਫਿਰ ਮੈਂ ਉੱਦਾਂ ਹੀ ਕੀਤਾ ਵੀ ਕਿਸੇ ਦਿਨ ਮੈਂ ਦੋ ਮਿੰਟ ਹੀ ਜਪਦੀ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਘੰਟਾ ਅੱਧਾ ਘੰਟਾ ਲੱਗ ਜਾਂਦੀ, ਵੀ ਜਦੋਂ ਆਪਣਾ ਹੈ ਨਾ ਡਿਪਰੈਸ਼ਨ 'ਚ ਹੋਵੇ, ਮਨ ਲੋੜ ਹੋਵੇ, ਆਪਣੇ ਦਿਮਾਗ 'ਤੇ ਕਿਸੇ ਗੱਲ ਦੀ ਟੈਨਸ਼ਨ ਹੋਵੇ, ਆਪਾਂ ਰੋਈਏ, ਅਤੇ ਉਦੋਂ ਆਪਾਂ ਤੋਂ ਬਾਹਲਾ ਟਾਈਮ ਤਾਂ ਵਾਹਿਗੁਰੂ ਦਾ ਨਾਮ ਜਪਿਆ ਨਹੀਂ ਜਾਂਦਾ। ਜਪਣਾ ਬਹੁਤ ਚੰਗੀ ਗੱਲ ਹੈਗੀ। ਅਤੇ ਮੈਂ ਕਦੇ ਦੋ ਮਿੰਟ ਜਪਣਾ, ਕਦੇ ਤਿੰਨ ਮਿੰਟ ਜਪਣਾ, ਅਤੇ ਉਹ ਹੌਲੀ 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 ਮੇਰੇ ਨਾ ਮਤਲਬ ਕਿ ਮੈਂ ਡਿਪਰੈਸ਼ਨ 'ਚੋਂ ਬਾਹਰ ਆਉਣ ਲੱਗ ਗਈ ਅਤੇ ਮੈਂ ਰੋਣੋਂ ਹਟ ਗਈ, ਇੱਥੇ ਮੇਰਾ ਮਨ ਲੱਗਣ ਲੱਗ ਗਿਆ। ਉਸ ਤੋਂ ਬਾਅਦ ਨਾ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਗੁਰੂ ਘਰ ਚੱਲਿਆ ਕਰੀਏ। ਪਹਿਲਾਂ ਮੈਂ ਗੁਰੂ ਘਰ ਪੇਕੇ ਕੁਆਰੀ ਹੁੰਦੀ ਜਾਂਦੀ ਸੀ, ਇੱਥੇ ਆ ਕੇ ਜਾਣੋਂ ਹਟ ਗਈ ਸੀ। ਅਤੇ ਮੈਂ ਕਿਹਾ ਵੀ ਇਹਨਾਂ ਨੂੰ ਆਪਾਂ ਗੁਰੂ ਘਰ ਚੱਲਿਆ ਕਰੀਏ, ਅਤੇ ਅਸੀਂ ਗੁਰੂ ਘਰ ਜਾਣ ਲੱਗ ਗਏ। ਗੁਰੂ ਘਰ ਜਾ ਕੇ ਨਾ ਮੈਂ ਵੀ ਮਤਲਬ ਕਿ ਜਦੋਂ ਵੀ ਕੋਈ ਮੈਨੂੰ ਇੱਦਾਂ ਦੀ ਲੱਗਣਾ ਵੀ ਸਾਡਾ ਆਹ ਕੰਮ ਅੜ ਗਿਆ, ਵੀ ਹੈ ਨਾ, ਵੀ ਪਤਾ ਨਹੀਂ ਕਿਵੇਂ ਬਣੂਗਾ, ਕਿਵੇਂ ਨਾ ਹੋਊਗਾ, ਮੈਂ ਗੁਰੂ ਘਰ ਜਾ ਕੇ ਅਰਦਾਸ ਕਰਵਾ ਦੇਣੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਆਪ ਅਰਦਾਸ ਕਰਨ ਲੱਗ ਗਈ। ਮੈਂ ਫੋਨ ਤੋਂ ਪੜ੍ਹ ਕੇ ਅਰਦਾਸ ਕਰ ਦੇਣੀ ਅਤੇ ਸਾਡੇ ਸਾਰੇ ਕੰਮ ਵਧੀਆ ਰਾਸ ਆਉਣ ਲੱਗ ਗਏ। ਅਤੇ ਉਸ ਤੋਂ ਬਾਅਦ ਨਾ ਮੈਂ ਪਰਮਾਤਮਾ 'ਤੇ ਮੈਨੂੰ ਇੰਨਾ ਕੁ ਵਿਸ਼ਵਾਸ ਹੋ ਗਿਆ, ਮੈਂ ਨਾ ਹਮੇਸ਼ਾ ਇਹ ਕਹਿ ਦਿੰਦਾ ਵੀ ਜਦੋਂ ਵੀ ਮੈਂ ਕਿਤੇ ਖੜ੍ਹੀ ਹੁੰਦੀ ਹਾਂ, ਮੈਂ ਮੁਸੀਬਤ 'ਚ ਹੋਊਂਗੀ, ਵੀ ਆਪਣੇ ਆਪ ਵਾਹਿਗੁਰੂ ਆ ਕੇ ਮੈਨੂੰ ਬਚਾਊਗਾ। ਹਰ ਵਾਰ ਮੈਨੂੰ ਨਾ ਵਾਹਿਗੁਰੂ ਨੇ ਇੱਕ ਤਰ੍ਹਾਂ ਦਾ ਚਮਤਕਾਰ ਹੀ ਦਿਖਾਇਆ। ਅਤੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਅਸੀਂ ਨਾ ਹਾਂਜੀ, ਪਿੱਛੇ ਮੈਂ ਨਾ ਜੂਨ ਦੇ ਮਹੀਨੇ 'ਚ ਅੰਮ੍ਰਿਤਸਰ ਗਈ ਸੀਗੀ। ਹਾਂਜੀ, ਦਰਬਾਰ ਸਾਹਿਬ ਅਸੀਂ ਗਏ ਅਤੇ ਇੰਨਾ ਜ਼ਿਆਦਾ ਰਸ਼ ਸੀ ਜਿੰਨਾ ਵੀ ਕਹਿ ਦਿਉ। ਅਸੀਂ ਨਾ ਸਵੇਰੇ ਤਿੰਨ ਕੁ ਵਜੇ ਜਾ ਕੇ ਲਾਈਨ 'ਚ ਲੱਗ ਗਏ ਅਤੇ ਹਰਕੀਰਤ ਨਿੱਕਾ ਹੋਣ ਕਰਕੇ ਹਰਕੀਰਤ ਇੰਨਾ ਜ਼ਿਆਦਾ ਰੋਵੇ, ਅਤੇ ਜਦੋਂ ਅਸੀਂ ਲਾਈਨ ਦੇ ਵਿੱਚ ਲੱਗ ਜਾਈਏ, ਹਰਕੀਰਤ ਚੀਕਾਂ ਛੱਡਣੀਆਂ ਸ਼ੁਰੂ ਕਰਦੇ ਸੀ, ਬਾਹਰ ਆ ਜਾਈਏ। ਅਤੇ ਹਾਂਜੀ, ਸਾਡੇ ਦੂਸਰੇ ਨਾਲ ਦੇ ਤਾਂ ਸਾਰੇ ਲੱਗ ਗਏ, ਮੈਂ ਇਹਨੂੰ ਲੈ ਕੇ ਹਰਕੀਰਤ ਨੂੰ ਬਾਹਰ ਆ ਗਈ। ਅਤੇ ਉਸ ਤੋਂ ਬਾਅਦ ਨਾ ਮੈਂ ਜਦੋਂ ਜਿਹੜੇ ਪਾਸੇ ਨਾ ਬੀਬੀਆਂ ਵਾਲੀ ਲਾਈਨ ਹੈਗੀ ਬੱਚਿਆਂ ਵਾਲੀ, ਮੈਂ ਉੱਧਰ ਜਾ ਕੇ ਖੜ੍ਹਾ ਤਾਂ ਬਾਬਾ ਜੀ ਮੈਨੂੰ ਕਹਿੰਦੇ ਵੀ ਅਸੀਂ ਤਾਂ ਸਿਰਫ ਮਹੀਨੇ ਦਾ, ਛੇ ਮਹੀਨੇ ਦਾ ਬੱਚਾ ਹੀ ਟਪਾਉਂਦੇ ਹਾਂ। ਇੱਕ ਬਾਬਾ ਜੀ ਕਹਿੰਦੇ ਵੀ ਇੱਦੂ ਵੱਡਾ ਬੱਚਾ ਨਹੀਂ ਟਪਾਉਂਦੇ, ਤੁਸੀਂ ਬੱਚੇ ਵੀ ਜਿੱਥੇ ਖੜ੍ਹੇ ਨੇ ਵੀ ਇਕੱਲੇ ਬੱਚੇ ਛੱਡ ਦਿਓ, ਤੁਸੀਂ ਜਾ ਕੇ ਲਾਈਨ 'ਚ ਲੱਗ ਜਾਓ। ਅਤੇ ਮੈਂ ਸੋਚਿਆ ਵੀ ਇੱਦਾਂ ਤਾਂ ਹਰਕੀਰਤ ਹਾਲੇ ਛੋਟਾ ਵੀ ਐਵੇਂ ਮੈਂ ਛੱਡ ਨਹੀਂ ਸਕਦੀ। ਮੈਂ ਬੈਠ ਗਈ ਹੈ ਨਾ, ਮੇਰੀ ਅੱਖਾਂ 'ਚੋਂ ਨਾ ਪਾਣੀ ਆਉਣਾ ਸ਼ੁਰੂ ਹੋ ਗਿਆ, ਮੈਂ ਰੋਣ ਲੱਗ ਗਈ ਵੀ ਵਾਹਿਗੁਰੂ ਮੈਂ ਤੇਰੇ ਦਰਸ਼ਨ ਕਰਨ ਆਈ ਸੀ, ਵੀ ਹਰਕੀਰਤ ਮੈਨੂੰ ਜਾਣ ਨਹੀਂ ਸੀ ਦੇ ਰਿਹਾ। ਮੈਂ ਤਿੰਨ ਵਾਰ ਲਾਈਨ 'ਚ ਲੱਗੀ, ਤਿੰਨੇ ਵਾਰ ਇਹ ਰੋਇਆ ਕਰੇ, ਮੈਂ ਬਾਹਰ ਆ ਜਾਇਆ ਕਰਾਂ। ਉਸ ਤੋਂ ਬਾਅਦ ਨਾ ਇੱਕ ਬਾਬਾ ਜੀ ਆਏ, ਮੈਨੂੰ ਬਾਬਾ ਜੀ ਕਹਿੰਦੇ, ਮੈਂ ਉੱਥੇ ਜਾ ਕੇ ਬੀਬੀਆਂ ਵਾਲੀ ਲਾਈਨ ਦੇ ਕੋਲ ਖੜ੍ਹ ਗਈ। ਮੈਨੂੰ ਕਹਿੰਦੇ, ਬਾਬਾ ਜੀ ਕਹਿੰਦੇ ਵੀ ਤੁਸੀਂ ਜਾਣਾ? ਮੈਂ ਕਿਹਾ ਹਾਂਜੀ। ਬਾਬਾ ਜੀ ਨੇ ਮੈਨੂੰ ਲਾ ਲਾਈਨ 'ਚ ਲਾ ਤਾ ਅਤੇ ਬਾਬਾ ਜੀ ਨੇ ਨਾ ਮੈਨੂੰ ਡਿਊਟੀ ਸਾਹਿਬ ਦੇ ਵਿੱਚੋਂ, ਜਦੋਂ ਆਪਾਂ ਡਿਊਟੀ 'ਚ ਵਗ ਵਗ ਜਾਂਦੇ ਹਾਂ ਹੈ ਨਾ ਮੱਥਾ ਟੇਕਣ, ਉਸ ਤੋਂ ਬਾਅਦ ਨਾ ਮੈਨੂੰ ਦੂਸਰਿਆਂ ਨੂੰ ਸਾਰਿਆਂ ਨੂੰ ਸਾਈਡ 'ਤੇ ਕਰ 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 ਕਰਕੇ ਜਿਹੜੇ ਪਾਸੇ ਇੱਕ ਇਕੱਲੇ ਵਾਲੀ ਨਹੀਂ ਲਾਈਨ ਆਉਂਦੀ ਵੀ ਛੋਟੀ ਲਾਈਨ ਆਉਂਦੀ ਹੈਗੀ, ਉਹਦੇ ਵਿੱਚ ਲਾ ਕੇ ਬਾਬਾ ਜੀ ਨੇ ਉੱਥੇ ਜਾ ਕੇ ਖੜ੍ਹ ਕੇ ਦੂਸਰਿਆਂ ਨੂੰ ਸਾਰਿਆਂ ਨੂੰ ਪਾਸੇ ਕਰੀ ਗਏ। ਮੈਂ ਸਹੀ ਦਸ ਮਿੰਟਾਂ ਦੇ ਵਿੱਚ ਦ ਦਰਬਾਰ ਸਾਹਿਬ ਦੇ ਵਿੱਚ ਵੜ ਗਈ। ਮੈਨੂੰ ਅੱਗੇ ਲੰਘਾ ਕੇ ਲੈ ਗਏ ਬਾਬਾ ਜੀ, ਖੜ੍ਹ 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 ਲੰਘਾ ਕੇ ਲੈ ਗਏ। ਉਸ ਤੋਂ ਬਾਅਦ ਅੱਗੇ ਜਾ ਕੇ ਮੈਨੂੰ ਗੇਟ ਖੋਲ੍ਹਤਾ ਛੋਟੀ ਲਾਈਨ 'ਚੋਂ। ਫਿਰ ਮੈਂ ਜਿੱਥੇ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਵਾਸਤੇ ਖੜ੍ਹੇ ਹੁੰਦੇ ਨੇ ਉੱਥੇ ਜਾ ਵੜੀ ਅਤੇ ਮੈਂ ਮੱਥਾ ਟੇਕ ਕੇ ਉਸ ਤੋਂ ਬਾਅਦ ਸਹੀ ਨਾ ਮੈਂ ਜਿਵੇਂ ਇੱਧਰੋਂ ਉੱਧਰ ਵੀ ਬੇਰੀ ਕੋਲੋਂ ਲੱਗੀ, ਪੱਚੀ ਮਿੰਟਾਂ 'ਚ ਮੈਂ ਦੁਬਾਰਾ ਲਾਚੀ ਬੇਰੀ ਕੋਲ ਆ ਗਈ ਦੇਗ ਲੈਣ ਲਈ, ਪ੍ਰਸ਼ਾਦ ਲੈਣ ਲਈ, ਵਾਪਸ ਮੱਥਾ ਟੇਕ ਕੇ। ਅਤੇ ਨਾ ਮੈਨੂੰ ਇੱਦਾਂ ਲੱਗਿਆ ਵੀ ਜਿਵੇਂ ਮੈਨੂੰ ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪ ਆ ਕੇ ਮੱਥਾ ਟਿਕਾ ਕੇ ਲਿਆ ਹੁੰਦਾ ਹੈ, ਕਿਉਂਕਿ ਉਸ ਟਾਈਮ ਨਾ ਮੈਂ ਬਸ ਸਿਰਫ ਮੇਰੇ ਮਨ 'ਚ ਇਹ ਚੀਜ਼ ਸੀ, ਮੈਂ ਹੋਰ ਕੁਛ ਨਹੀਂ ਸੀ ਮੰਗ ਰਹੀ ਵੀ ਮੈਂ ਆਹ ਜਾ ਕੇ ਮੰਗੂ ਜਾਂ ਉਹ ਜਾ ਕੇ ਮੰਗੂ। ਮੈਨੂੰ ਇਹ ਸੀ ਵੀ ਮੈਂ ਜਾ ਕੇ ਦਰਸ਼ਨ ਕਰਨੇ ਨੇ ਵਾਹਿਗੁਰੂ ਜੀ ਦੇ, ਵੀ ਮੈਂ ਜਾ ਕੇ ਉੱਥੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਹੀ ਟੇਕਣਾ ਬਸ, ਹੋਰ ਮੇਰੇ ਅੰਦਰ ਕੋਈ ਭਾਵਨਾ ਨਹੀਂ ਸੀਗੀ। ਅਤੇ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੀ ਜਾਂਦੀ ਸੀ, ਵਾਹਿਗੁਰੂ ਮੈਂ ਤੇਰੇ ਦਰਸ਼ਨ ਕਰਨ ਆਈ ਹਾਂ, ਮੈਨੂੰ ਲੈ ਕੇ ਜਾਓ ਤੁਸੀਂ, ਮੈਂ ਮੱਥਾ ਟੇਕਣਾ। ਹਰਕੀਰਤ ਮੈਨੂੰ ਜਾਣ ਨਹੀਂ ਸੀ ਦੇ ਰਿਹਾ, ਰੋ ਰਿਹਾ ਸੀ। ਜਦੋਂ ਲਾਈਨ 'ਚ ਲੱਗ ਜਾਂਦੀ ਸੀ ਉਦੋਂ ਰੋਣ ਲੱਗ ਜਾਂਦਾ ਸੀ। ਇੱਕ ਨਾ ਮੇਰੇ ਨਾਲ ਹੋਰ ਜਦੋਂ ਡਿਊਟੀ ਸਾਹਿਬ 'ਚ ਮੈਂ ਲ ਜਾ ਕੇ ਵੀ ਮ ਲਾਈਨ 'ਚ ਲੱਗੀ, ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਇਹ ਹੇ ਵਾਹਿਗੁਰੂ ਵੀ ਮੈਂ ਇਕੱਲੀ ਜਾਣੀ ਆ, ਵੀ ਕਿਉਂਕਿ ਮੇਰੇ ਨਾਲ ਦੇ ਪਿੱਛੇ ਸੀਗੇ।
ਵੀ ਮੈਂ ਕਿਵੇਂ ਮੱਥਾ ਟੇਕੂੰਗੀ। ਅਤੇ ਪਰਮਾਤਮਾ ਨੇ ਨਾ ਕੁਛ ਇੱਦਾਂ ਦਾ ਹੋਇਆ, ਹਰਕੀਰਤ ਨਾਲ ਦੀ ਨਾਲ ਹੀ ਸੌਂ ਗਿਆ। ਐਂ ਲੱਗਿਆ ਜਿਵੇਂ ਨਾ ਕਾਫੀ ਟਾਈਮ ਦਾ ਸੁੱਤਾ ਪਿਆ ਹੁੰਦਾ। ਤੁਸੀਂ ਨਾ ਇਹ ਸੋਚੋਗੇ ਵੀ ਮੈਂ ਜਾਣ ਕੇ ਕਰ ਰਹੀ ਹਾਂ, ਮੈਂ ਵਾਹਿਗੁਰੂ ਦੀ ਕੋਈ ਵੀ ਗੱਲ ਝੂਠੀ ਨਹੀਂ ਬਣਾਉਂਦੀ ਬਈ। ਅਤੇ ਮੈਨੂੰ ਨਾ ਇੰਨਾ ਵਿਸ਼ਵਾਸ ਹੋ ਗਿਆ ਪਰਮਾਤਮਾ 'ਤੇ ਉਸ ਦਿਨ ਤੋਂ ਬਾਅਦ ਵੀ ਹਾਂ, ਵਾਕਈ ਪਰਮਾਤਮਾ ਹੈਗੇ ਨੇ, ਨਾਲ ਖੜ੍ਹਦੇ ਨੇ ਜੇ ਆਪਾਂ ਸੱਚੇ ਦਿਲੋਂ ਅਰਦਾਸ ਕਰੀਏ। ਇੱਦਾਂ ਹੀ ਨੇ ਮੈਂ ਤੁਹਾਨੂੰ ਇੱਕ ਸਾਡੇ ਪਿੰਡ ਦੀ ਮਤਲਬ ਕਿ ਬੀਬੀ ਦੀ ਗੱਲ ਸੁਣਾ ਰਹੀ ਹੈਗੀ। ਉਹ ਨਾ ਥੋੜ੍ਹੇ ਜਿਹੇ ਸਿਧਰੇ ਸੀਗੇ ਅਤੇ ਉਹਨਾਂ ਦਾ ਚੌਦਾਂ ਕੁ ਸਾਲ ਦਾ ਬੇਟਾ ਸੀਗਾ ਅਤੇ ਪੰਦਰਾਂ ਕੁ ਸਾਲ ਦੀ ਬੇਟੀ ਸੀ, ਸਾਢੇ ਪੰਦਰਾਂ ਸਾਲ ਦੀ। ਅਤੇ ਹਾਂਜੀ, ਉਹ ਥੋੜ੍ਹੇ ਜਿਹੇ ਸਿਧਰੇ ਸੀਗੇ ਅਤੇ ਉਹ ਵਗ ਗਏ, ਨਾਲ ਉਹਨਾਂ ਦੇ ਹੋਰ ਬੀਬੀਆਂ ਸੀ, ਕੋਈ ਵੀ ਮਤਲਬ ਕਿ ਬੰਦਾ ਆਦਮੀ ਨਹੀਂ ਗਿਆ ਸੀ, ਇਕੱਲੀਆਂ ਬੀਬੀਆਂ ਗਈਆਂ ਸੀ ਦਰਬਾਰ ਸਾਹਿਬ 'ਚ ਮੱਥਾ ਟੇਕਣ ਲਈ। ਹਾਂਜੀ, ਅਤੇ ਉਹਨਾਂ ਦੇ ਨਾ ਕੋਈ ਮਗਰ ਲੱਗ ਗਿਆ ਬੱਚੇ ਚੱਕਣ ਵਾਲਾ, ਅਤੇ ਉਹ ਨਾ ਜਿਵੇਂ ਕਿ ਉਹ ਗੱਲਾਂ ਕਰਦੇ ਜਾ ਰਹੇ ਸੀ, ਉਹ ਉਹਨਾਂ ਦੀਆਂ ਸੁਣੀ ਗਿਆ। ਅਤੇ ਜਦੋਂ ਨਾ ਉਹ ਦਰਬਾਰ ਸਾਹਿਬ 'ਚੋਂ ਮਤਲਬ ਕਿ ਉਹਨਾਂ ਦਾ ਬੇਟਾ ਉਹਨਾਂ ਤੋਂ ਵਿਛੜ ਗਿਆ, ਦਰਬਾਰ ਸਾਹਿਬ 'ਚ ਮੱਥਾ ਟੇਕਣ ਲੱਗਿਆ, ਵਾਪਸ ਮੁੜ ਕੇ ਆਏ ਨਾ ਉਹ, ਅਤੇ ਉਹ ਜਦੋਂ ਉਹਨੇ ਲਾਚੀ ਬੇਰੀ ਕੋਲ ਆ ਕੇ ਪ੍ਰਸ਼ਾਦ ਲੈਤਾ ਅਤੇ ਉਸ ਤੋਂ ਬਾਅਦ ਜਦੋਂ ਅੱਗੇ ਵਾਪਸ ਆਏ ਅਤੇ ਉਹਨੇ ਨਾ ਜਿਹੜਾ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹਨੇ ਆ ਕੇ ਮੁੰਡੇ ਦੀ ਉਹ ਬਾਂਹ ਫੜ ਲਈ। ਅਤੇ ਉਹ ਜਿਹੜੀ ਸਾਡੇ ਭੈਣ ਪਿੰਡ ਦੀ ਬੀਬੀ ਸੀ, ਥੋੜ੍ਹੀ ਜਿਹੀ ਸਿੱਧੀ ਸੀ, ਉਹ ਥੋੜ੍ਹੀ ਜਿਹੀ ਪਿੱਛੇ ਰਹਿ ਗਈ। ਅਤੇ ਉਹ ਬੇਟੇ ਨੂੰ ਉਹਦੇ ਨੂੰ ਆ ਕੇ ਕਹਿੰਦਾ, ਆ ਜਾ ਮੈਂ ਤੈਨੂੰ ਕਹਿੰਦਾ ਲੋਰ ਦਵਾਵਾਂ। ਉਹ ਬੇ ਮੁੰਡੇ ਨੇ ਨਾ ਆਪਦੀ ਮੰਮੀ ਨੂੰ ਲੋਰ ਲੈਣ ਦੀ ਗੱਲ ਕਰ ਰਿਹਾ ਸੀ ਪਹਿਲਾਂ, ਅਤੇ ਉਹ ਸੁਣ ਰਿਹਾ ਸੀਗਾ। ਅਤੇ ਕਹਿੰਦਾ ਆ ਜਾ ਮੈਂ ਤੈਨੂੰ ਲੋਰ ਦਵਾ ਦਿਆਂ। ਉਹ ਮੁੰਡਾ ਹੈਰਾਨ ਹੋ ਕੇ ਦੇਖਣ ਲੱਗਿਆ ਅਤੇ ਉਹ ਉਹਨੂੰ ਕਹਿੰਦਾ, ਬਾਈ ਤੂੰ ਮੈਨੂੰ ਕਿੱਥੇ ਲੈ ਕੇ ਜਾ ਰਿਹਾ? ਉਹ ਕਹਿੰਦਾ, ਤੂੰ ਰੌਲਾ ਨਾ ਪਾ, ਤੇਰੀ ਮੰਮੀ ਨੇ ਮੈਨੂੰ ਕਿਹਾ ਆ ਜਾ ਮੈਂ ਤੈਨੂੰ ਲੋਰ ਦਵਾ ਦਿਆਂ। ਅਤੇ ਉਹ ਨਾ ਇੱਦਾਂ ਕਰਕੇ ਉਹਨੂੰ ਮਤਲਬ ਕਿ ਦਰਬਾਰ ਸਾਹਿਬ 'ਚੋਂ ਬਾਹਰ ਲੈ ਗਿਆ। ਉਸ ਤੋਂ ਬਾਅਦ ਨਾ ਉਹਨੂੰ ਕੁਛ ਇੱਦਾਂ ਦਾ ਰੁਮਾਲ ਵਗੈਰਾ ਝਾੜੀ ਉਹਦੇ ਕੋਲ ਸੁੰਘਾਈ ਅਤੇ ਉਹ ਵੀ ਮੁੰਡੇ ਦਾ ਦਿਮਾਗ ਕੰਮ ਛੱਡਣੋਂ ਕਰਨੋਂ ਹਟ ਗਿਆ। ਉਸ ਤੋਂ ਬਾਅਦ ਨਾ ਉਹ ਜਦੋਂ ਕਿ ਉਹਨੂੰ ਬਾਹਰ ਉੱਥੇ ਲੈ ਗਿਆ, ਸਟੇਸ਼ਨ 'ਤੇ ਲੈ ਗਿਆ, ਅਤੇ ਉਹ ਮੁੰਡਾ ਕਹਿੰਦਾ ਮੈਨੂੰ ਇੱਦਾਂ ਤਾਂ ਲੱਗ ਰਿਹਾ ਸੀ ਵੀ ਮੈਨੂੰ ਇਹਨੇ ਲੈ ਆਂਦਾ, ਵੀ ਮੇਰੀ ਮੰਮੀ ਤੋਂ ਦੂਰ ਕਰਤਾ, ਵੀ ਇਹ ਮੈਨੂੰ ਚੱਕ ਕੇ ਲੈ ਗਿਆ, ਵੀ ਮਤਲਬ ਕਿ ਮੈਨੂੰ ਕਿਡਨੈਪ ਕਰ ਲਿਆ ਇਹਨੇ। ਅਤੇ ਉਹ ਕਹਿੰਦਾ ਵੀ ਮੈਂ ਨਾ ਜਦੋਂ ਉੱਥੇ ਸਟੇਸ਼ਨ 'ਤੇ ਪੁਲਿਸ ਦੇਖੀ, ਕਹਿੰਦਾ ਉਹਦਾ ਮਤਲਬ ਕਿ ਜਿਹੜਾ ਵੀ ਭਾਈ ਲੈ ਕੇ ਗਿਆ ਸੀਗਾ, ਉਹਦਾ ਕਹਿੰਦਾ ਹੌਸਲਾ ਟੁੱਟ ਗਿਆ, ਉਹਨੇ ਪੁਲਿਸ ਨੂੰ ਦੇਖ ਕੇ ਨਾ ਮੇਰਾ ਹੱਥ ਛੱਡਤਾ। ਅਤੇ ਕਹਿੰਦਾ ਉਹਨੂੰ ਜਦੋਂ ਹੱਥ ਛੱਡਤਾ, ਸਟੇ ਅਜੇ ਟ੍ਰੇਨ 'ਚ ਟਾਈਮ ਹੋਣਾ, ਅਤੇ ਹੱਥ ਛੱਡਤਾ, ਕਹਿੰਦਾ ਮੈਂ ਨਾ ਉਹਦਾ ਹੱਥ ਜਦੋਂ ਛੱਡਤਾ, ਮੈਂ ਪੁਲਿਸ ਕੋਲ ਆ ਕੇ ਬਹਿ ਗਿਆ। ਅਤੇ ਅੱਧਾ ਘੰਟਾ ਕਹਿੰਦਾ ਮੈਂ ਪੁਲਿਸ 'ਚ ਕੋ ਕੋਲ ਆ ਕੇ ਬੈਠਾ ਰਿਹਾ, ਪਰ ਮੇਰੇ ਤੋਂ ਨਾ ਇਹ ਹਾਕ ਨਹੀਂ ਪਾਟੀ ਵੀ ਮੈਂ ਇਹ ਕਹਿ ਦਿਆਂ ਪੁਲਿਸ ਵਾਲਿਆਂ ਨੂੰ ਵੀ ਮੈਨੂੰ ਉਹ ਲੈ ਕੇ ਆਇਆ। ਅਤੇ ਕਹਿੰਦਾ ਉਸ ਤੋਂ ਬਾਅਦ ਮੈਂ ਨਾ ਉੱਥੇ ਕੋਈ ਹੋਟਲ ਸੀਗਾ, ਉਹਦੇ ਵਿੱਚ ਵਗ ਗਿਆ। ਉਹਦੇ ਦੋ ਬਾਰ ਸੀਗੇ, ਇੱਕ ਵੀ ਸਟੇਸ਼ਨ ਵਾਲੀ ਸਾਈਡ ਸੀ, ਇੱਕ ਦੂਸਰੀ ਸੜਕ 'ਤੇ ਸੀਗਾ।
ਹੋਟਲ ਵਾਲੇ ਨੂੰ ਜਾ ਕੇ ਕਹਿੰਦਾ ਮੈਂ ਕਿਹਾ ਵੀ ਮੈਨੂੰ ਇੱਦਾਂ ਕਰਕੇ ਮੇਰੇ ਕੋਈ ਮਗਰ ਲੱਗਿਆ ਹੋਇਆ, ਮੈਨੂੰ ਮੇਰੀ ਮੰਮੀ ਤੋਂ ਦੂਰ ਕਰਤਾ, ਮੈਂ ਮੇਰੀ ਮੰਮੀ ਕੋਲ ਜਾਣਾ ਗਾ। ਕਹਿੰਦਾ ਮੈਨੂੰ ਉਹ ਹੋਟਲ ਵਾਲਿਆਂ ਨੇ ਕਿਹਾ ਵੀ ਤੁਸੀਂ, ਕਹਿੰਦਾ ਉਹਨਾਂ ਨੇ ਮੈਨੂੰ ਇੱਕ ਰਾਹ ਪਾਤਾ ਵੀ ਆਹ ਸੜਕ ਤੁਰਿਆ ਜਾ, ਭੱਜਿਆ ਜਾ ਅਤੇ ਸਿੱਧਾ ਤੂੰ ਹੋ ਦਰਬਾਰ ਸਾਹਿਬ 'ਚ ਜਾ ਵੜੇਗਾ। ਉਹ ਛੇ ਵਜੇ ਦਾ ਗਵਾਚਿਆ ਹੋਇਆ ਅਤੇ ਰਾਤ ਦੇ ਦਸ ਵੱਜ ਗਏ ਸੀਗੇ, ਚਾਰ ਘੰਟੇ ਬੀਤ ਗਏ ਵੀ ਜਦੋਂ ਉਹ ਵੀ ਮਤਲਬ ਕਿ ਉਹ ਪਹਿਲਾਂ ਭਾਈ ਕਿਤੇ ਆਸੇ ਪਾਸੇ ਲਈ ਫਿਰਦਾ ਰਿਹਾ ਵੀ ਰੌਲਾ ਨਾ ਪਾਵੇ ਕੋਈ ਹੋਰ, ਪਤਾ ਨਹੀਂ ਕਿਵੇਂ ਕੀਤਾ ਉਹ ਹੈ ਨਾ। ਉਹ ਮੁੰਡਾ ਕਹਿੰਦਾ ਵੀ ਉਹ ਚੀਜ਼ਾਂ ਦਾ ਮੈਨੂੰ ਪਤਾ ਨਹੀਂ ਗਾ। ਅਤੇ ਉਸ ਤੋਂ ਬਾਅਦ ਨਾ ਦੇਖੋ ਤੁਸੀਂ ਦਸ ਵਜੇ ਉਹ ਮੁੰਡਾ ਇੰਨਾ ਜ਼ਿਆਦਾ ਭੱਜਿਆ ਵੀ ਦਰਬਾਰ ਸਾਹਿਬ ਨੂੰ ਆਇਆ ਅਤੇ ਨਹੀਂ ਹੈ ਨਾ ਵੀ ਜਿਵੇਂ ਕਿ ਉਹਦੀ ਮੰਮੀ ਭਾਲਣ ਵਾਸਤੇ ਆਸੇ ਪਾਸੇ ਵੀ ਹੋ ਸਕਦੀ ਸੀ। ਜਦੋਂ ਉਹ ਦਰਬਾਰ ਸਾਹਿਬ ਬੰਨੀ ਨੂੰ ਗਿਆ, ਉਹਦੀ ਮਾਂ ਉਹਨੂੰ ਉੱਧਰੋਂ ਸਾਹਮਣੇ ਆਉਂਦੀ ਮਿਲੀ। ਉਹ ਜਾ ਕੇ ਸਿੱਧਾ ਆਪਦੀ ਮਾਂ ਨੂੰ ਜੱਫੀ ਪਾਈ, ਰੋਇਆ, ਆਪਦੀ ਮਾਂ ਨੂੰ ਦੱਸਿਆ। ਉਸ ਤੋਂ ਬਾਅਦ ਉਹ ਘਰ ਆਏ। ਵੀ ਉਹ ਨਾ ਦੇਖੋ ਤੁਸੀਂ ਹੈ ਨਾ ਇੱਕ ਇਤਫਾਕ ਹੈ ਨਾ ਵੀ ਇੱਦਾਂ ਨਹੀਂ ਹੋ ਸਕਦਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਵੀ ਉਹ ਉਹਨੂੰ ਵੀ ਮੁੰਡਾ ਚਾਰ ਘੰਟਿਆਂ ਬਾਅਦ ਵਾਪਸ ਆ ਰਿਹਾ, ਵੀ ਮਾਂ ਉੱਥੇ ਫਿਰਦੀ ਹੋਊ ਸਾਹਮਣੇ, ਕਿਉਂਕਿ ਮਾਂ ਬਈ ਹੋਰ ਵੀ ਕਿਤੇ ਲੱਭਣ ਤੁਰ ਜਾਂਦੀ ਹੈ। ਮਾਂ ਮਤਲਬ ਕਿ ਪੁਲਿਸ ਸਟੇਸ਼ਨ 'ਚ ਵੀ ਰਿਪੋਰਟ ਲਈ ਲਵਾ ਲਿਖਾਉਣ ਤੁਰ ਸਕਦੀ ਸੀ, ਕਿਤੇ ਹੋਰ ਵੀ ਲੱਭ ਸਕਦੀ ਸੀ, ਜਿੱਥੇ ਉਹ ਰੁਕੇ ਸੀ ਉੱਥੇ ਵੀ ਜਾ ਕੇ ਦੇਖ ਸਕਦੀ ਸੀ। ਉਹ ਉੱਥੇ ਹੀ ਫਿਰੇ ਮਾਂ ਦਰਬਾਰ ਸਾਹਿਬ ਦੇ ਕੋਲ। ਜਦੋਂ ਮੁੰਡਾ ਅੱਗੇ ਆਇਆ ਅਤੇ ਮਾਂ ਨੂੰ ਆ ਕੇ ਜੱਫੀ ਪਾਈ ਅਤੇ ਮਾਂ ਨੂੰ ਆਪਦੀ ਸਾਰੀ ਗੱਲ ਦੱਸੀ, ਫਿਰ ਉਸ ਤੋਂ ਬਾਅਦ ਉਹ ਘਰ ਆਏ। ਹਾਂਜੀ, ਇੱਦਾਂ ਹੀ ਆ ਪਰਮਾਤਮਾ ਹੈ ਨਾ ਆਪਾਂ ਨੂੰ, ਜੇ ਆਪਾਂ ਮਤਲਬ ਕਿ ਸੱਚੇ ਮਨੋਂ ਪਰਮਾਤਮਾ ਨੂੰ ਚਾਹੇ ਆਪਾਂ ਆਪਦੇ ਘਰ ਬਹਿ ਕੇ ਧਿਆਉਂਦੇ ਹਾਂ, ਪਰਮਾਤਮਾ ਆਪਾਂ ਨੂੰ ਕਦੇ ਵੀ ਖਾਲੀ ਨਹੀਂ ਮੋੜਦਾ। ਪਰਮਾਤਮਾ ਆਪਣੀ ਸੁਣਦਾ ਹੀ ਸੁਣਦਾ ਹੈ ਅਤੇ ਵਾਹਿਗੁਰੂ ਆਪਾਂ ਨੂੰ ਹਰ ਹਾਲਤ ਵਿੱਚ ਬਚਾਉਂਦਾ ਹੀ ਬਚਾਉਂਦਾ ਹੈ। ਵਾਹਿਗੁਰੂ ਆਪਣੇ ਨਾਲ ਹਰ ਟਾਈਮ ਅੰਗ ਸੰਗ ਸਹਾਈ ਹੁੰਦਾ ਹੈ। ਇਸ ਕਰਕੇ ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ। ਮੈਂ ਕੋਈ ਇਹ ਨਹੀਂ ਕਹਿੰਦੀ ਵੀ ਮੈਂ ਬਾਹਲਾ ਟਾਈਮ ਪਾਠ ਕਰਦੀ ਹਾਂ, ਮੈਂ ਨਾ ਹੁਣ ਵੀ ਸਾਰਾ ਪੰਜ ਸੱਤ ਮਿੰਟ ਹੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਹਾਂ। ਗੁਰੂ ਘਰ ਮੱਥਾ ਜ਼ਰੂਰ ਟੇਕ ਕੇ ਆਉਂਦੀ ਹੈਗੀ। ਅਤੇ ਬਸ ਇੱਕ ਮਾੜਾ ਨਾ ਕਰੋ ਕਿਸੇ ਦਾ, ਆਪਾਂ ਆਪਾਂ ਕਿਸੇ ਵਾਸਤੇ ਪਾਪ ਨਾ ਸੋਚੋ, ਕਿਸੇ ਦਾ ਮਾੜਾ ਨਾ ਕਰੋ, ਪਰਮਾਤਮਾ ਆਪਣੇ ਆਪ ਆਪਣੀ ਗੱਲ ਸੁਣ ਮਤਲਬ ਕਿ ਸਹਾਈ ਹੁੰਦਾ ਹੈ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਹਾਡਾ ਬਹੁਤ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ।